ਤਸਵੀਰਾਂ ਵਿੱਚ ਨਜ਼ਰ ਆ ਰਹੀ ਇਸ ਲੜਕੀ ਨੂੰ ਮਾਂ-ਬਾਪ ਦੇ ਖਿਲਾਫ ਜਾ ਕੇ Love Marriage ਕਰਵਾਉਣਾ ਮਹਿੰਗਾ ਪੈ ਗਿਆ, ਕਿਉਂਕਿ ਵਿਆਹ ਦੇ ਮਹਿਜ਼ ਕੁਝ ਮਹੀਨੇ ਬਾਅਦ ਹੀ ਇਸ ਦੇ ਸਿਰਫਰੇ ਪਤੀ ਨੇ ਨਾ ਸਿਰਫ ਇਸ ਦੀ ਬੁਰੇ ਤਰੀਕੇ ਨਾਲ ਮਾਰਕੁੱਟ ਕੀਤੀ, ਬਲਕਿ ਇਸ ਦੇ ਪਰਿਵਾਰ ਨੂੰ ਵੀ ਨਹੀਂ ਬਖਸ਼ਿਆ। ਜੋ ਕੋਈ ਉਸ ਨੂੰ ਛੁਡਾਉਣ ਆਇਆ, ਸਭ ਨੂੰ ਇੱਕ-ਇੱਕ ਕਰਕੇ ਕੁੱਟਦਾ ਚਲਾ ਗਿਆ। ਦਰਅਸਲ ਮਾਮਲਾ ਅੰਮ੍ਰਿਤਸਰ ਦੇ ਪਰਾਰੀਵਾਲ ਦਾ ਹੈ, ਜਿੱਥੇ ਬੰਟੀ ਅਤੇ ਕਾਜਲ ਨਾਮਕ ਲੜਕਾ ਅਤੇ ਲੜਕੀ ਨੇ ਮਾਂ-ਬਾਪ ਦੀ ਰਜ਼ਾਮੰਦੀ ਤੋਂ ਬਿਨਾਂ Love Marriage ਕਰਵਾਈ ਸੀ। ਕਾਜਲ ਮੁਤਾਬਕ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਹਨਾਂ ਦਾ ਝਗੜਾ ਹੋਣਾ ਸ਼ੁਰੂ ਹੋ ਗਿਆ ਸੀ, ਪਰ ਗੱਲ ਹੱਦ ਤੋਂ ਬਾਹਰ ਹੋ ਗਈ। ਉਸ ਦੇ ਸਹੁਰਾ ਪਰਿਵਾਰ ਵੱਲੋਂ ਬੁਰੇ ਤਰੀਕੇ ਨਾਲ ਪਹਿਲਾਂ ਉਸ ਨੂੰ ਕੁੱਟਿਆ ਗਿਆ। ਜਦੋਂ ਉਹ ਘਰ ਛੱਡ ਕੇ ਆਪਣੇ ਪੇਕੇ ਘਰ ਆਈ ਤਾਂ ਪਿੱਛੇ-ਪਿੱਛੇ ਉਸ ਦਾ ਪਤੀ ਵੀ ਆਇਆ ਅਤੇ ਉਸ ਨੂੰ baseball ਦੇ ਨਾਲ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਉਸ ਦੇ ਪਰਿਵਾਰ ਵਾਲੇ ਉਸ ਨੂੰ ਬਚਾਉਣ ਆਏ ਤਾਂ ਉਹਨਾਂ ਦੇ ਨਾਲ ਵੀ baseball ਨਾਲ ਬੁਰੇ ਤਰੀਕੇ ਨਾਲ ਮਾਰਕੁੱਟ ਕੀਤੀ ਗਈ।
ਅਸੀਂ ਘਰ ਮਤਲਬ ਕਿ ਦੋਵਾਂ ਮੇਰੇ ਤੇ ਮੇਰੀ ਸੱਸ ਦੀ ਦੋਵਾਂ ਦੀ ਲੜਾਈ ਹੋਈ, ਕੰਮ ਤੋਂ ਹੀ ਹੁੰਦੀ, ਕੰਮ ਤੋਂ ਲੜਾਈ ਹੋਈ ਕਿ ਇਹਨਾਂ ਨੇ ਮੇਰੇ ਕਿੱਦਾਂ ਮੇਰੀ ਬਾਂਹ ਤੇ ਸੱਟ ਲੱਗੀ, ਮੈਨੂੰ ਕਹਿੰਦੇ ਕੰਮ ਕਰ, ਮੇਰੇ ਕੋਲ ਕੰਮ ਨਹੀਂ ਹੁੰਦਾ ਵੀ। ਤੇ ਇਹਨਾਂ ਸੱਟ ਉਹਨਾਂ ਮੇਰੀ ਬਾਂਹ ਤੇ ਵੀ ਲਾਈ, ਮੇਰੇ ਨੀਲ ਵੀ ਪਾਏ ਤੁਹਾਡੇ ਸਾਹਮਣੇ ਆ। ਤੇ ਇਹਨਾਂ ਨੇ ਮੈਨੂੰ ਅੱਜ ਫੇਰ ਮੇਰੇ ਨਾਲ ਬੜਾ ਲੜਾਈ ਝਗੜਾ ਕੀਤਾ, ਮੇਰੇ ਨਾਲ ਬਾਹਰ ਆਣ ਕੇ ਲੜਾਈ ਝਗੜਾ ਕੀਤਾ ਵਾ ਤੇ ਮੇਰੇ ਸੱਟਾਂ ਵੀ ਲਾਈਆਂ ਅੱਜ। ਤੇ ਅੱਜ ਮੈਂ ਭੱਜ ਕੇ ਆਈ ਆਪਣੇ ਇੱਧਰ ਘਰ ਨੂੰ, ਤੇ ਕਿੱਦਾਂ ਮੈਂ ਇੱਧਰ ਨੂੰ ਆਈ, ਮੈਨੂੰ ਲੈਣ ਆਇਆ, ਫੇਰ ਖਿੱਚ ਕੇ ਲੈ ਕੇ ਗਿਆ, ਮੈਨੂੰ ਧੂ ਕੇ ਖੜਦਾ ਸੀ ਤੇ ਨਾਲ ਮੇਰੀ ਚਾਚੀ ਹੁਣਾਂ ਦੇ ਸੱਟਾਂ ਲਾਈਆਂ, ਸਾਰਿਆਂ ਦੇ ਸੱਟਾਂ ਲਾ ਕੇ ਫੇਰ ਕੁੱਟ ਕੇ ਗਿਆ ਸਾਰਿਆਂ ਨੂੰ ਆਣ ਕੇ ਇੱਥੇ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਪ੍ਰਸ਼ਾਸਨ ਕੋ ਕਿ ਮਤਲਬ ਕਿ ਇਹਨਾਂ ਕਾਨੂੰਨੀ ਕਾਰਵਾਈ ਹੋਵੇ।
ਮੈਂ ਗੱਲ ਕੋਈ ਨਹੀਂ ਹੋਈ, ਇਹਨੂੰ ਕੁੱਟਣ ਮਾਰਨ ਡਏ ਸੀ ਤਿੰਨ ਜਾਣੇ, ਤਿੰਨ ਜਾਣੇ ਕੁੱਟਣ ਮਾਰਨ ਡਏ ਸੀ ਤੇ ਇਹ ਭੱਜ ਕੇ ਇੱਧਰ ਨੂੰ ਆਈ ਤੇ ਇਹਨੂੰ ਲੈਣ ਆ ਗਿਆ ਮੁੜ ਕੇ ਤੇ ਇਹਨੂੰ ਅਸੀਂ ਛਡਾਉਣ ਡਏ ਹਾਂ ਤੇ ਛਡਾਉਂਦਿਆਂ ਛਡਾਉਂਦਿਆਂ ਤੇ ਮੈਂ ਮਤਲਬ ਉੱਥੇ ਖਲੋ ਗਈ ਤੇ ਮੇਰੇ ਇਹਨੇ ਨਾ ਛਡਾਉਂਦੇ ਛਡਾਉਂਦੇ ਘਰੋਂ ਫੁੱਟ ਉਹ ਬੈਟ ਜਿਹਾ ਲਿਆ, ਬੈਟ ਕਿੱਥੇ ਆ?
baseball.
ਉਹ ਬੈਟ ਜਿਹਾ ਲਿਆਇਆ ਤੇ ਇਹਨੇ ਮੇਰੇ ਪਹਿਲਾਂ ਬਾਂਹ ਤੇ ਮਾਰੀ, ਪਹਿਲਾਂ ਇੱਥੇ ਮਾਰਿਆ, ਮੁੜ ਕੇ ਇੱਥੇ ਮਾਰਿਆ ਤੇ ਮਾਰ ਕੇ ਤੇ ਮੁੜ ਕੇ ਅਸੀਂ ਘਰ ਨੂੰ ਭੱਜ ਗਿਆ ਆਪਦੇ।
ਹਾਲਾਂਕਿ ਮਾਰਕੁੱਟ ਤੋਂ ਬਾਅਦ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਅਤੇ ਪੁਲਿਸ ਮੌਕੇ ਤੇ ਪਹੁੰਚ ਗਈ।
ਇਹਦੀ ਇੱਕ ਲੜਕੀ ਕਾਜਲ ਆ ਤੇ ਇਹਦੇ ਲੜਕੀ ਨੇ 7-8 ਮਹੀਨੇ ਪਹਿਲਾਂ ਜਿਹੜੀ ਆ ਕਾਜਲ ਡਾਟਰ ਆਫ ਪ੍ਰੇਮ ਸਿੰਘ ਤੇ ਭਰਾੜੀਵਾਲ ਦੇ ਨੇ, ਇਹਨਾਂ ਨੇ ਆਪਸ ਵਿੱਚ ਕੋਰਟ ਮੈਰਿਜ ਕਰਾਈ ਆ 7-8 ਮਹੀਨੇ ਪਹਿਲਾਂ। ਇਹਨਾਂ ਦੇ ਜਿਹੜੀ ਆ ਮਾਤਾ ਪਿਤਾ ਜਿਹੜੀ ਆ ਸ਼ਾਦੀ ਦੀ ਮਤਲਬ ਇਹਨਾਂ ਨੂੰ ਅਸੀਂ ਪਸੰਦ ਨਹੀਂ ਲੜਕੀ ਦੇ ਮਾਤਾ ਪਿਤਾ ਨੂੰ, ਤੇ ਇਹ ਲੜਕੀ ਮੁੰਡਾ ਇੱਥੇ ਬਿਲਕੁਲ ਆਹਮੋ ਸਾਹਮਣੇ ਹੀ ਇਹਨਾਂ ਦਾ ਘਰ ਹੈ ਲਾਗੇ, ਤੇ ਇਹਨਾਂ ਦਾ ਆਪਸ ਵਿੱਚ ਝਗੜਾ ਹੋਣ ਬਾਰੇ ਗੱਲ ਸੁਣੀ ਆ ਤੇ ਪੁਲਿਸ ਮੌਕੇ ਤੇ ਆਈ ਆ ਤੇ ਉਹ ਜਿਹੜਾ ਜੋ ਵੀ ਹੈਗੀ ਆ ਐਜ਼ ਪਰ ਲਾ ਦੋਵਾਂ ਪਾਰਟੀਆਂ ਨੂੰ ਸੁਣ ਕੇ ਤੇ ਜੋ ਬਣਦੀ ਕਾਰਵਾਈ।
ਪੁਲਿਸ ਜਦੋਂ ਲੜਕੇ ਦੇ ਘਰ ਗ੍ਰਿਫਤਾਰੀ ਲਈ ਪਹੁੰਚੀ ਤਾਂ ਲੜਕੇ ਦੇ ਪਰਿਵਾਰ ਵੱਲੋਂ ਖੂਬ ਹੰਗਾਮਾ ਕੀਤਾ ਗਿਆ, ਜਦਕਿ ਲੜਕੇ ਨੇ ਖੁਦ ਮੰਨਿਆ ਕਿ ਉਸਨੇ ਆਪਣੀ ਪਤਨੀ ਨਾਲ ਮਾਰਕੁੱਟ ਕੀਤੀ ਹੈ।
ਮੈਂ ਆਪਣੀ ਵਾਈਫ ਨਾਲ ਕੋਠੇ 'ਤੇ ਗੱਲ ਕਰਦਾ ਪਿਆ ਸੀ ਜੀ। ਆਪਾਂ ਆਪਸ ਵਿੱਚ ਗੱਲ ਕਰਦੇ ਪਏ ਸੀ ਤੇ ਇਹਦੀ ਚਾਚੀ ਸਾਹਮਣੇ ਕੋਠੇ 'ਤੇ ਬੈਠੀ ਸੀ ਤੇ ਉਹ ਕਹਿੰਦੀ, ਜਿਹੜੀ ਵੀ ਬਕਵਾਸ ਕਰਨੀ ਆਪਣੀ ਥੱਲੇ ਜਾਇਆ ਕਰੋ, ਇੱਥੇ ਕੁੱਤੇ ਵਾਂਗੂ ਭੌਂਕੋ ਨਾ ਕੋਠੇ 'ਤੇ। ਤੇ ਮੈਂ ਆਪਣੀ ਸੱਸ ਨੂੰ ਫੋਨ ਕੀਤਾ ਜੀ ਵੀ ਇੱਦਾਂ ਕਰਕੇ ਮੇਰੇ ਨਾਲ ਬੋਲਦੀ ਪਈ ਆ। ਉਹ ਕਹਿੰਦੀ ਉਹਨੇ ਇੱਦਾਂ ਹੀ ਬੋਲਣਾ ਵਾ। ਤੇ ਮੁੜ ਕੇ ਇਹਦੀ ਚਾਚੀ ਆ ਗਈ ਥੱਲੇ ਤੇ ਮੈਂ ਆਪਣੇ ਬਾਈਕ ਕੱਢਣ ਲੱਗਾ ਸਾਂ ਵੀ ਆਪਣੇ ਕੰਮ 'ਤੇ ਜਾਣ ਲੱਗਾ ਹਾਂ, ਤੇ ਇਹ ਆ ਗਏ, ਚਾਚੀ ਇਹਦੀ ਆ ਗਈ, ਹੋਰ ਪੰਜ ਛੇ ਨਾਲ ਇਹਦੇ ਹੋਰ 8-9 ਜਾਣੇ ਆਏ ਸੀ। ਮੇਰੀ ਵਾਈਫ ਨੂੰ ਘਰੋਂ ਲੈ ਗਏ, ਸਵੇਰੇ ਸਵੇਰੇ ਆ ਗਏ। ਮੈਂ ਜਦੋਂ ਆਪਣੀ ਵਾਈਫ ਨੂੰ ਘਰੋਂ ਲੈਣ ਗਿਆ ਵਾਂ, ਇਹਨਾਂ ਮੈਨੂੰ ਕੁੱਟਮਾਰ ਕੀਤੀ ਆ ਤੇ ਮੇਰੀ ਵਾਈਫ ਨੂੰ ਮੇਰੇ ਨਾਲ ਆਉਣ ਨਹੀਂ ਦਿੱਤਾ ਇਹਨਾਂ ਨੇ।
ਪਰ ਤੁਹਾਡੀ ਵਾਈਫ ਤੁਹਾਡੇ ਖਿਲਾਫ ਬੋਲਦੀ ਪਈ ਉਹਦੇ ਵਿੱਚ।
ਉਹ ਉਹਨਾਂ ਦੇ, ਉਹ ਜੋ ਉਹਨਾਂ ਦੇ ਨਾਲ ਚੱਲ ਗਈ ਨਾ, ਉਹਨਾਂ ਦੀ ਬੋਲੀ ਬੋਲਣੀ ਆ।
ਵਾਈਫ ਦੇ
ਤੁਸੀਂ ਮਾਰਿਆ ਆਪਣੀ ਵਾਈਫ ਨੂੰ?
ਨਹੀਂ, ਆਪਣੀ 8 5 6 ਪਹਿਲਾਂ, 7-8 ਦਿਨ ਪਹਿਲਾਂ ਗੱਲ ਹੋਈ ਸੀ, ਵੈਸੇ ਕੋਈ ਨੈਚੁਰਲ ਗੱਲ ਹੋਈ ਸੀ ਤੇ ਇਸ ਕਰਕੇ ਮੈਂ ਸਿਰਫ ਇੱਕ ਹੀ ਮਾਰੀ ਸੀ ਉਹਦੇ, ਉਹ ਬਾਈ ਚਾਂਸ।
Love marriage ਕਰਾਈ ਤੂੰ?
ਹਾਂਜੀ, ਮੈਂ Love Marriage ਕਰਾਈ ਜੀ।
ਪਰ ਉਹਦੇ ਜਿਹੜੇ ਬਾਹਾਂ ਤੇ ਨਿਸ਼ਾਨ, ਫੇਸ ਤੇ ਨਿਸ਼ਾਨ ਪਏ, ਉਹ ਕਿਹਨੇ ਪਾਏ? ਤੁਸੀਂ ਪਾਏ ਕਿ ਉਹਨਾਂ ਨੇ ਪਾਏ ਆਪੇ?
ਫੇਸ 'ਤੇ ਨਿਸ਼ਾਨ ਜਿਹੜਾ ਇੱਕ ਪਿਆ ਸਿਰਫ ਲਾਸ਼ ਦਾ, ਜਿਹੜਾ ਚਪੇੜ ਦਾ ਪਿਆ, ਸਿਰਫ ਉਹ ਮੈਂ ਪਾਇਆ ਵਾ। ਬਾਕੀ ਜੋ ਵੀ ਉਹਨਾਂ ਕੀਤੇ, ਉਹਨਾਂ ਨੇ ਕੀਤੇ ਹੋਣੇ ਆ ਜੀ।
ਹਾਲਾਂਕਿ ਪੀੜਤ ਲੜਕੀ ਨੇ ਪੁਲਿਸ ਦੀ ਕਾਰਵਾਈ ਤੇ ਵੀ ਸਵਾਲ ਚੁੱਕੇ ਨੇ। ਲੜਕੀ ਦਾ ਕਹਿਣਾ ਸੀ ਕਿ ਪੁਲਿਸ ਉਸ ਦੇ ਪਰਿਵਾਰ ਨੂੰ ਡਰਾ ਰਹੀ ਹੈ ਅਤੇ ਕਾਰਵਾਈ ਨਹੀਂ ਕਰ ਰਹੀ। ਬਹਰਹਾਲ Love Marriage ਕਰਵਾਉਣਾ ਸੌਖਾ ਹੈ ਅਤੇ ਉਸ ਨੂੰ ਨਿਭਾਉਣਾ ਬਹੁਤ ਔਖਾ। ਇਹ ਸੱਚ ਸਿੱਧ ਕਰ ਵਿਖਾਇਆ ਇਸ ਘਟਨਾ ਨੇ। ਛੋਟੀਆਂ-ਛੋਟੀਆਂ ਗੱਲਾਂ ਤੋਂ ਪਤੀ ਪਤਨੀ ਆਪਸੀ ਤਾਲਮੇਲ ਨਹੀਂ ਬਣਾ ਪਾਉਂਦੇ ਅਤੇ ਗੁੱਸੇ ਦੇ ਵਿੱਚ ਅਜਿਹਾ ਕਦਮ ਚੁੱਕ ਲੈਂਦੇ ਨੇ, ਜਿਸ ਨਾਲ ਸਾਰੀ ਜ਼ਿੰਦਗੀ ਉਹਨਾਂ ਨੂੰ ਪਛਤਾਉਣਾ ਪੈਂਦਾ ਹੈ। ਅੰਮ੍ਰਿਤਸਰ ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563।